ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੁਖ ਸਿੰਘ ਆ। ਮੈਂ ਪਿੰਡ ਦਾਦ ਦਾ ਰਹਿਣ ਵਾਲਾ ਹਾਂ ਅਤੇ ਮੇਰੇ ਲੱਤ 'ਤੇ ਬਾਂਹ 'ਚ ਪ੍ਰੋਬਲਮ ਰਹਿੰਦੀ ਸੀ ਅਤੇ ਜਦੋਂ ਮੈਂ ਸਵੇਰੇ ਉੱਠਦਾ ਸੀ ਨਾ, ਸਾਜਰੇ ਸਾਜਰੇ ਜਦੋਂ ਮੈਂ ਪਹਿਲਾਂ ਹੀ ਪੈਰ ਐਂ ਲਾਉਂਦਾ ਸੀਗਾ ਤਾਂ ਮੈਨੂੰ ਸਰੀਰ ਬਹੁਤ ਨਰਵਸ ਜਿਹਾ ਲੱਗਦਾ ਹੁੰਦਾ ਸੀਗਾ। ਅਤੇ ਫਿਰ ਮੈਂ 5-7 ਮਿੰਟ ਬਹਿਣਾ ਅਤੇ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਨੀ, ਬਾਂਹ ਹਿਲਾਉਣੀ, ਲੱਤ ਹਿਲਾਉਣੀ ਅਤੇ ਉਦੋਂ ਬਾਅਦ ਜਦੋਂ ਸਰੀਰ ਠੀਕ ਹੋ ਜਾਂਦਾ ਫਿਰ ਮੈਂ ਥੋੜ੍ਹਾ ਤੁਰਨਾ। ਅਤੇ ਫਿਰ ਮੈਂ ਦੇਖਿਆ ਵੀ ਇਹਦਾ ਸਰੀਰ ਬਿਲਕੁਲ ਹੀ ਡਾਊਨ ਹੁੰਦਾ ਜਾਂਦਾ। ਅਤੇ ਫਿਰ ਮੇਰੇ ਇੱਥੋਂ ਤੋਂ ਦਰਦ ਲੈ ਕੇ ਹੌਲੀ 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 ਬਾਂਹ 'ਚ, ਬਾਂਹ ਤੋਂ ਲੱਤ 'ਚ, ਲੱਤ 'ਚ ਹੌਲੀ ਹੌਲੀ ਫਿਰ ਇੱਥੇ ਆ ਜਾਣਾ ਅਤੇ ਹੌਲੀ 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 ਕਰਦਾ ਸਾਰੇ ਸਰੀਰ 'ਚ ਹੀ ਹੋ ਜਾਂਦਾ ਸੀਗਾ। ਫਿਰ ਮੈਨੂੰ ਆਹ ਖੱਬਾ ਪਾਸਾ ਤਾਂ ਬਿਲਕੁਲ ਹੀ ਡਾਊਨ ਹੀ ਲੱਗਦਾ ਸੀਗਾ। ਫਿਰ ਮੈਂ ਸੋਚਿਆ, ਮੈਂ ਯਾਰ ਇਹ ਤਾਂ ਇੱਕ ਪਾਸਾ ਤਾਂ ਡਾਊਨ ਹੈਗਾ ਹੀ ਆ ਸੱਜਾ, ਵੀ ਕਿਤੇ ਖੱਬੇ ਪਾਸੇ ਹੀ ਨਾ ਹੋ ਜਾਵੇ। ਮੈਂ ਕਈ ਜਗ੍ਹਾ ਦਵਾਈਆਂ ਲਈਆਂ ਅਤੇ ਫਰਕ ਨਹੀਂ ਪਿਆ। ਫਿਰ ਮੈਨੂੰ ਪਤਾ ਲੱਗਿਆ ਵੀ ਇਹ sciatica ਬਿਮਾਰੀ ਆ ਕੋਈ ਅਤੇ ਮੈਂ ਦਵਾਈਆਂ ਲੈਂਦਾ ਲੈਂਦਾ ਥੱਕ ਗਿਆ। ਅਤੇ ਫਿਰ ਮੇਰੇ ਇੱਕ ਦੋਸਤ ਨੇ ਦੱਸਿਆ ਕਿ ਇੱਕ ਡਾਕਟਰ ਸ਼ਾਰਦਾ ਮਾਡਲ ਟਾਊਨ ਆ ਅਤੇ ਉਹਨਾਂ ਤੋਂ ਦਵਾਈ ਲੈ ਕੇ ਦੇਖ ਲਾ। ਅਤੇ ਫਿਰ ਮੈਂ ਉਹਨਾਂ ਤੋਂ ਥੋੜ੍ਹਾ ਟਰੀਟਮੈਂਟ ਕਰਾਇਆ। 2-4 ਮਹੀਨੇ ਮੈਂ ਦਵਾਈ ਖਾਧੀ ਅਤੇ ਮੈਨੂੰ ਆਰਾਮ ਆ ਗਿਆ। ਫਿਰ ਹੌਲੀ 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 ਫਿਰ ਉਹਨਾਂ ਨੇ ਦੋ ਚਾਰ ਐਕਸਰਸਾਈਜ਼ਾਂ ਦੱਸੀਆਂ ਅਤੇ ਐਕਸਰਸਾਈਜ਼ਾਂ ਦੇ ਨਾਲ ਮੈਨੂੰ ਹੋਰ ਫਰਕ ਪੈ ਗਿਆ ਅਤੇ ਮੈਂ 5-6 ਮਹੀਨੇ ਦਵਾਈ ਖਾਧੀ ਅਤੇ ਮੈਂ ਬਿਲਕੁਲ ਸਹੀ ਹੋ ਗਿਆ। ਹੁਣ ਮੈਂ ਬਿਲਕੁਲ ਸਹੀ ਹਾਂ, ਤੰਦਰੁਸਤ ਹਾਂ ਅਤੇ ਮੈਂ ਡਾਕਟਰ ਸ਼ਾਰਦਾ ਜੀ ਦਾ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਮੇਰੀ ਬਿਮਾਰੀ ਠੀਕ ਕਰਤੀ। ਧੰਨਵਾਦ ਜੀ।